ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਸਵਾਰਿਓ, ਇੱਕ ਪੰਜਾਬਣ ਬੇਟੀ ਤੀਨੈਸਾ ਕੌਰ, ਤਨੈਸਾ ਕੌਰ, ਜਿਸ ਨੂੰ ਘਰੋਂ ਕੱਢਿਆ, ਲੰਗਰ ਖਾ ਕੇ ਢਿੱਡ ਭਰਿਆ ਤੇ ਹੁਣ ਯੂਕੇ ਵਿੱਚ ਬੈਰਿਸਟਰ ਆਫ the year ਬਣੀ। ਇੱਕ ਨੌਜਵਾਨ ਬੈਰਿਸਟਰ ਕੁੜੀ ਜਿਸ ਨੂੰ ਅੱਲ੍ਹੜ ਉਮਰੇ ਘਰੋਂ ਕੱਢ ਦਿੱਤਾ ਗਿਆ ਸੀ, ਜਿਸ ਨੇ ਸੜਕਾਂ ਤੇ ਦਿਨ ਕੱਟ ਕੇ ਅਤੇ ਗੁਰਦੁਆਰੇ ਤੋਂ ਰੋਟੀ ਖਾ ਕੇ ਆਪਣੀ ਪੜ੍ਹਾਈ ਪੂਰੀ ਕੀਤੀ, ਯੂਕੇ ਦਾ ਇੱਕ ਵਕਾਰੀ ਕਾਨੂੰਨੀ ਪੁਰਸਕਾਰ ਨਾਲ ਨਿਵਾਜਿਆ ਗਿਆ। ਤੀਨੈਸਾ ਕੌਰ Young Pro Bono Barrister of the Year ਸਨਮਾਨ ਜਿੱਤਣ ਵਾਲੀ ਪਹਿਲੀ ਸਿੱਖ ਔਰਤ ਬਣੀ ਹੈ। 17 ਸਾਲ ਦੀ ਉਮਰ ਵਿੱਚ ਤੀਨੈਸਾ ਲੈਸਟਰ ਤੋਂ ਪੱਛਮੀ ਲੰਡਨ ਦੇ ਗਰੀਨਫੋਰਡ ਇਲਾਕੇ ਵਿੱਚ ਆ ਗਈ। ਉਹ ਬੇਘਰ ਸੀ ਤੇ ਯੂਕੇ ਦੇ ਸਿੱਖ ਭਾਈਚਾਰੇ ਦੀ ਬਦੌਲਤ ਉਹ ਸਕੂਲ ਜਾ ਸਕੀ। ਨਿਰਸਵਾਰਥ ਸੇਵਾ ਦੇ ਉਸ ਦੇ ਵਿਸ਼ਵਾਸ ਦੀ ਮੁੱਖ ਸਿੱਖਿਆ ਨੇ ਉਸ ਨੂੰ ਇੱਕ ਵਿਦਿਆਰਥੀ ਬੈਰਿਸਟਰ ਵਜੋਂ ਆਪਣੀਆਂ ਸੇਵਾਵਾਂ ਦੀ ਪੇਸ਼ਕਸ਼ ਕਰਨ ਲਈ ਆਪਣਾ ਖਾਲੀ ਸਮਾਂ ਛੱਡਣ ਲਈ ਪ੍ਰੇਰਿਤ ਕੀਤਾ, ਤਾਂ ਜੋ ਗਰੀਬ ਸਮਾਜ ਦੀ ਮਦਦ ਕੀਤੀ ਜਾ ਸਕੇ। ਸਿੱਖ ਧਰਮ ਉੱਤੇ ਭਰੋਸਾ ਕਰਨ ਵਾਲੀ ਤੀਨੈਸਾ ਨੇ ਵਕਾਲਤ ਦੀ ਪੜ੍ਹਾਈ ਕੀਤੀ ਤੇ ਆਪਣੇ ਵਿਹਲੇ ਸਮੇਂ ਵਿੱਚ ਸਮਾਜਿਕ ਕਾਰਜਾਂ ਨੂੰ ਤਰਜੀਹ ਦਿੱਤੀ। ਸਨਮਾਨ ਮਿਲਣ ਤੋਂ ਬਾਅਦ ਤੀਨੈਸਾ ਨੇ ਆਪਣੀ ਜ਼ਿੰਦਗੀ ਦੇ ਸੰਘਰਸ਼ ਦੇ ਤੌਰ ਤੇ ਆਪਣੇ ਵਿਸ਼ਵਾਸ ਬਾਰੇ ਤੇ ਕੁਦਰਤ ਦੇ ਕਾਰਨਾਮਿਆਂ ਬਾਰੇ ਵਿਚਾਰ ਗੱਲਬਾਤ ਕੀਤੀ। ਤੀਨੈਸਾ ਕੌਰ ਨੇ ਸਿੱਖ ਭਾਈਚਾਰੇ ਦੀਆਂ ਔਰਤਾਂ ਨੂੰ ਕਾਨੂੰਨੀ ਸਹਾਇਤਾ ਦੇਣ ਲਈ ਲੀਗਲ ਯੂਕੇ ਕੋਰੇਜ ਨਾਮ ਦੀ ਸੰਸਥਾ ਬਣਾਈ। ਤੀਨੈਸਾ ਨੇ ਦੱਸਿਆ ਕਿ ਮਾਪਿਆਂ ਤੋਂ ਵੱਖ ਹੋਣ ਤੋਂ ਬਾਅਦ ਉਹ ਘਰੋਂ ਬੇਘਰ ਹੋ ਗਈ ਤੇ ਯੂਕੇ ਦੀਆਂ ਸਿੱਖ ਸੰਸਥਾਵਾਂ ਨੇ ਉਸ ਦੀ ਮਦਦ ਕੀਤੀ। ਉਹਨਾਂ ਕਿਹਾ ਕਿ ਮੈਂ ਪਹਿਲੀ ਸਿੱਖ ਔਰਤ ਹਾਂ ਜਿਸ ਨੇ ਇਹ ਅਵਾਰਡ ਜਿੱਤਿਆ ਹੈ। ਮੈਨੂੰ ਨਹੀਂ ਲੱਗਦਾ ਕਿ ਮੈਂ ਇਸ ਦੀ ਉਮੀਦ ਕਰ ਰਹੀ ਸੀ। ਮੈਂ ਇੱਕ ਪਾਸੇ ਬੈਠੀ ਸੀ ਤੇ ਸੋਚਿਆ ਵੀ ਨਹੀਂ ਸੀ ਕਿ ਇਹ ਅਵਾਰਡ ਮੈਨੂੰ ਮਿਲੇਗਾ ਤੇ ਇਸ ਲਈ ਮੈਂ ਕਾਫੀ ਹੈਰਾਨ ਸਾਂ। ਇੱਕ ਸਿੱਖ ਹੋਣ ਦੇ ਨਾਤੇ ਤੇ ਖਾਸ ਕਰ ਇੱਕ ਸਿੱਖ ਔਰਤ ਵਜੋਂ ਇਹ ਪੁਰਸਕਾਰ ਜਿੱਤਣਾ ਮੇਰੇ ਲਈ ਮਾਣ ਵਾਲੀ ਗੱਲ ਸੀ।
ਉਹਨਾਂ ਆਪਣੇ ਪਰਿਵਾਰ ਬਾਰੇ ਦੱਸਦਿਆਂ ਕਿਹਾ ਕਿ ਉਹਨਾਂ ਦੀ ਇੱਕ ਦੱਖਣ ਏਸ਼ੀਆਈ ਪਰਿਵਾਰ ਵਿੱਚ ਔਖੀ ਪਰਵਰਿਸ਼ ਸੀ ਤੇ ਤੁਸੀਂ ਇਸ ਤਰ੍ਹਾਂ ਦੀ ਪਰਵਰਿਸ਼ ਦੀ ਉਮੀਦ ਨਹੀਂ ਕਰ ਸਕਦੇ ਹੋ। ਤੀਨੇਸਾ ਦਾ ਬਚਪਨ ਔਖਾ ਤੇ ਤੰਗੀਆਂ ਭਰਿਆ ਰਿਹਾ, ਕਿਉਂਕਿ ਮੇਰੇ ਮਾਪੇ ਅਲੱਗ-ਅਲੱਗ ਰਹਿਣ ਲੱਗੇ। ਮੈਂ ਹਾਲੇ ਏ ਲੈਵਲ ਦੀ ਪੜ੍ਹਾਈ ਕਰ ਰਹੀ ਸੀ ਕਿ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਤੇ ਮੈਂ ਬੇਘਰ ਸੀ ਤੇ ਸੜਕਾਂ 'ਤੇ ਸੀ। ਇਹ ਉਹ ਸਮਾਂ ਸੀ ਜਦੋਂ ਮੇਰੇ ਧਾਰਮਿਕ ਵਿਸ਼ਵਾਸ ਨੇ ਮੇਰੀ ਜ਼ਿੰਦਗੀ ਨੂੰ ਸੇਧ ਦੇਣ ਵਿੱਚ ਅਹਿਮ ਭੂਮਿਕਾ ਨਿਭਾਈ। ਉਹ ਕਹਿੰਦੇ ਹਨ ਕਿ ਮੇਰੇ ਕੋਲ ਖਾਣ ਲਈ ਭੋਜਨ ਨਹੀਂ ਸੀ ਤੇ ਮੈਨੂੰ ਸਿਰਫ ਉਦੋਂ ਕੁਝ ਖਾਣ ਨੂੰ ਮਿਲਦਾ ਸੀ ਜਦੋਂ ਮੈਂ ਗੁਰਦੁਆਰੇ ਜਾਂਦੀ ਸੀ। ਮੈਂ ਹੌਲੀ-ਹੌਲੀ ਕੰਮ ਦਾ ਤਜਰਬਾ ਹਾਸਲ ਕਰਕੇ ਆਪਣਾ ਪ੍ਰੋਫਾਈਲ ਬਿਹਤਰ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਵਕਾਲਤ ਵਿੱਚ ਅਜਿਹੇ ਕੇਸ ਮਿਲਣ ਲੱਗੇ ਜਿਨ੍ਹਾਂ ਬਦਲੇ ਪੈਸੇ ਮਿਲਦੇ ਸਨ। ਤੀਨੇਸਾ ਨੇ ਯੂਕੇ ਦੇ ਸਿੱਖ ਭਾਈਚਾਰੇ ਲਈ ਕਾਫੀ ਸਾਲ ਕੰਮ ਕੀਤਾ। ਇੱਕ ਵਕੀਲ ਵਜੋਂ ਉਹਨਾਂ ਨੇ ਔਰਤਾਂ ਲਈ ਵੀ ਖਾਸ ਮੁਹਿੰਮਾਂ ਚਲਾਈਆਂ। ਉਹ ਕਹਿੰਦੇ ਹਨ, ਮੈਂ ਪਹਿਲਕਦਮੀ ਕੀਤੀ ਤੇ ਸਿੱਖ ਵਕੀਲ ਐਸੋਸੀਏਸ਼ਨ ਦੀ ਸਥਾਪਨਾ ਕੀਤੀ। ਅਸੀਂ ਨਾ ਸਿਰਫ ਮੌਜੂਦਾ ਪੀੜ੍ਹੀ ਦੀ, ਸਗੋਂ ਆਉਣ ਵਾਲੀ ਪੀੜ੍ਹੀ ਦੀ ਮਦਦ ਕਰਨ ਲਈ ਜੋ ਕਰ ਸਕਦੇ ਹਾਂ, ਉਹ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਹ ਦੱਸਦੇ ਹਨ ਕਿ ਸੰਸਥਾ ਰਾਹੀਂ ਅਸੀਂ ਕਮਿਊਨਿਟੀ ਦੇ ਉਹਨਾਂ ਮੈਂਬਰਾਂ ਦੀ ਵੀ ਮਦਦ ਕਰਦੇ ਹਾਂ ਜੋ ਸਾਡੇ ਸੈੱਲ 'ਤੇ ਆਉਂਦੇ ਹਨ ਤੇ ਸਾਨੂੰ ਸਮੱਸਿਆਵਾਂ ਨੂੰ ਈਮੇਲ ਕਰਦੇ ਹਨ। ਤੀਨੇਸਾ ਦੀ ਇੱਕ ਸੰਸਥਾ ਕੋਲ ਏਸ਼ੀਆਈ ਭਾਈਚਾਰੇ ਦੇ ਲੋਕਾਂ ਦੇ ਮਦਦ ਦੇ ਕੇਸ ਆਉਂਦੇ ਨੇ। ਉਹ ਆਪਣੇ ਮੁਸ਼ਕਲ ਦਿਨਾਂ ਨੂੰ ਯਾਦ ਕਰਦਿਆਂ ਕਹਿੰਦੇ ਹਨ ਕਿ ਮੈਂ ਜ਼ਿੰਦਗੀ ਦੇ ਸਭ ਤੋਂ ਮੁਸ਼ਕਲ ਤੇ ਉਦਾਸ ਦਿਨ ਦੇਖੇ ਹਨ। ਮੈਂ ਹੀ ਜਾਣਦੀ ਹਾਂ ਜ਼ਿੰਦਗੀ ਵਿੱਚ ਅਜਿਹੀ ਸਥਿਤੀ ਦੇ ਹੋਣ ਦਾ ਕੀ ਮਤਲਬ ਹੁੰਦਾ ਹੈ। ਇਸ ਲਈ ਜੋ ਮੇਰੇ ਕੋਲ ਕੋਈ ਖਾਸ ਹੁਨਰ ਹੈ ਤਾਂ ਮੈਂ ਲੋਕਾਂ ਦੀ ਇਸ ਨਾਲ ਵੱਧ ਤੋਂ ਵੱਧ ਮਦਦ ਕਰਾਂਗੀ। ਇੱਕ ਵਕੀਲ ਵਜੋਂ ਤੈਨੀਸਾ ਨੂੰ ਆਪਣੇ ਆਪ ਉੱਤੇ ਮਾਣ ਹੈ ਤੇ ਉਹ ਕਹਿੰਦੇ ਨੇ ਕਿ ਜਦੋਂ ਮੈਂ ਚੈਂਬਰ ਵਿੱਚ ਜਾਂਦੀ ਹਾਂ ਤਾਂ ਮੈਨੂੰ ਖੁਸ਼ੀ ਹੁੰਦੀ ਹੈ ਕਿ ਮੈਂ ਇੱਕ ਸਿੱਖ ਔਰਤ ਹਾਂ ਤੇ ਇਸ ਪਦਵੀ 'ਤੇ ਹਾਂ। ਇਹ ਮੈਨੂੰ ਬਹੁਤ ਮਾਣ ਮਹਿਸੂਸ ਕਰਵਾਉਂਦਾ ਹੈ। ਮੈਨੂੰ ਲੱਗਦਾ ਹੈ ਕਿ ਜੇ ਮੇਰੇ ਵਰਗੇ ਲੋਕ ਰੁਕਾਵਟਾਂ ਨੂੰ ਸਰ ਕਰ ਸਕਦੇ ਹਨ ਤਾਂ ਹੋਰ ਕੋਈ ਕਿਉਂ ਨਹੀਂ। ਮੈਂ ਸਮਝਦੀ ਹਾਂ ਕਿ ਜੇ ਮੈਂ ਦੂਜਿਆਂ ਲਈ ਰਾਹ ਤਿਆਰ ਕਰ ਸਕਦੀ ਹਾਂ ਤਾਂ ਮੈਂ ਇਹੀ ਕਰਾਂਗੀ। ਤੀਨੇਸਾ ਕੌਰ ਨੇ BBC ਨੂੰ ਦਿੱਤੇ ਇੰਟਰਵਿਊ ਵਿੱਚ ਕਿਹਾ ਕਿ ਉਹਨਾਂ ਨੂੰ ਸਨਮਾਨ ਮਿਲਣ ਉੱਤੇ ਮਾਣ ਹਾਸਲ ਹੋਇਆ। ਯੂਕੇ ਵਿੱਚ ਸਿੱਖ ਔਰਤਾਂ ਦੀ ਕਾਨੂੰਨੀ ਮਦਦ ਲਈ ਸਾਲ 2019 ਵਿੱਚ ਲੀਗਲ ਯੂਕੇ ਕਾਜ਼ ਨਾਮ ਦੀ ਸੰਸਥਾ ਦੀ ਸਥਾਪਨਾ ਕੀਤੀ, ਜਿੱਥੇ ਉਹਨਾਂ ਨੇ ਔਰਤਾਂ ਦੀ ਕਾਨੂੰਨੀ ਅਤੇ ਪੁਲਿਸ ਦੇ ਮਾਮਲਿਆਂ ਵਿੱਚ ਨਜਿੱਠਣ ਵਿੱਚ ਮਦਦ ਕੀਤੀ।
ਇਸ ਤੋਂ ਇੱਕ ਸਾਲ ਬਾਅਦ 20 ਵਿੱਚ ਉਹਨਾਂ ਨੇ ਸਿੱਖ ਲਾਇਰਜ਼ ਐਸੋਸੀਏਸ਼ਨ ਦੀ ਸਥਾਪਨਾ ਕੀਤੀ। ਇਹ ਪਹਿਲਾ ਸਿੱਖ ਨੈੱਟਵਰਕ ਸੀ ਜੋ ਭਾਈਚਾਰੇ ਦੇ ਲੋਕਾਂ ਦੀ ਕਾਨੂੰਨੀ ਸਹਾਇਤਾ ਲਈ ਉਪਲਬਧ ਸੀ ਤੇ ਇਸ ਵਿੱਚ ਸਿੱਖ ਵਕੀਲਾਂ ਤੇ ਵਕਾਲਤ ਵਿਦਿਆਰਥੀਆਂ ਨੇ ਅਹਿਮ ਭੂਮਿਕਾ ਨਿਭਾਈ। ਤੀਨੇਸਾ ਨੂੰ 2022 ਵਿੱਚ ਰਾਈਜ਼ਿੰਗ ਸਟਾਰ ਇਨ ਲਾਅ ਸਨਮਾਨ ਵੀ ਮਿਲਿਆ ਤੇ ਇਸੇ ਸਾਲ ਬ੍ਰਿਟਿਸ਼ ਸਿੱਖ ਅਵਾਰਡ ਖਿਤਾਬ ਵੀ ਉਹਨਾਂ ਦੇ ਨਾਂ ਤੇ ਹੈ। ਸੋ ਇਹ ਸੀ ਇੱਕ ਛੋਟੀ ਉਮਰ ਦੇ ਵਿੱਚ ਘਰੋਂ ਕੱਢੀ ਹੋਈ ਬੇਸਹਾਰਾ ਬੱਚੀ, ਜਿਸ ਨੇ ਆਪਣੀ ਮਿਹਨਤ ਤੇ ਲਗਨ ਦੇ ਨਾਲ ਇਹ ਉੱਚਾ ਮੁਕਾਮ ਹਾਸਲ ਕੀਤਾ ਹੈ। ਸੋ ਐਸੇ ਸਾਹਸੀ ਬੱਚਿਆਂ ਦੀ ਸਾਡਾ ਵੀ ਫਰਜ਼ ਬਣਦਾ ਹੈ ਸਹਾਇਤਾ ਕਰਨੀ। ਸਾਡਾ ਫਰਜ਼ ਬਣਦਾ ਹੈ ਉਹਨਾਂ ਦਾ ਕੀਤਾ ਪਰਉਪਕਾਰ, ਉਹਦੇ ਬਾਰੇ ਜਾਣਕਾਰੀ ਲੋਕਾਂ ਤੱਕ ਜਾਵੇ ਤਾਂ ਕਿ ਹੋਰ ਵੀ ਬੱਚੇ ਜਿਹੜੇ ਨੇ ਉਹ ਚੰਗੇ ਕੰਮ ਕਰ ਸਕਣ ਅਤੇ ਜ਼ਿੰਦਗੀ ਦੇ ਸੰਘਰਸ਼ ਦੇ ਵਿੱਚੋਂ ਮਿਹਨਤੀ ਬਣ ਕੇ ਬਾਹਰ ਨਿਕਲਣ ਅਤੇ ਸਾਡੇ ਦੇਸ਼ ਦਾ, ਸਾਡੇ ਸਮਾਜ ਦਾ, ਸਾਡੇ ਭਾਈਚਾਰੇ ਦਾ ਨਾਂ ਉੱਚਾ ਕਰਨ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।